ਰੇਡਰ ਦੇ ਹਿੱਸੇ ਜੁੜਦਾ ਹੋਇਆ ਮਦਨ, ਮੁਬਾਰਕਾਂ ਇਲਾਕੇ ਨੂੰ। ਔਰ ਚੋਟੀ ਦਾ ਮੁਕਾਬਲਾ ਕਹਿੰਦੇ ਅੱਜ ਧਰਤੀ ਤੇ ਜਿਹੜਾ ਖੇਡਿਆ ਜਾ ਰਿਹਾ। ਉਸਤਾਦ ਜੀ, ਅੰਬਾ ਆ ਗਿਆ।
ਸਿੰਘ ਆ ਗਿਆ ਅਗਲੀ ਕਬੱਡੀ ਪਾਉਣ ਦੇ ਵਾਸਤੇ, ਅੰਬਾ ਸੁਰ ਸਿੰਘ ਹੀ ਹੈ। ਮਦਨ ਬੋਪਾ ਰਾਏ ਦਾ ਤੇ ਕਾਲੇ ਬਾਗੜੀਆਂ ਵਾਲੇ ਦਾ ਖਾਸ ਤੌਰ ਤੇ ਧੰਨਵਾਦ। ਛੇਵੀਂ ਕਬੱਡੀ ਮੈਦਾਨ ਦੇ ਅੰਦਰ ਪੈ ਰਹੀ ਹੈ। ਆਹ ਦੇਖਦੇ ਵੀ KTM motorcycle ਦਾ ਫੈਸਲਾ ਅੱਠਾਂ ਤੇ ਕੀਤਾ ਜਾਣਾ ਹੈ। ਆਹ ਮੈਦਾਨ ਦੇ ਵਿੱਚ ਕਮਾਲ ਕਰਦਾ ਹੋਇਆ ਇਹ ਹੈ ਸੁਰ ਸਿੰਘ ਵਾਲਾ, ਇਹ ਬੜਾ ਚੋਟੀ ਦਾ ਕਬੱਡੀ ਖਿਡਾਰੀ। ਬਾਰ-ਬਾਰ ਆਪਾਂ ਬੇਨਤੀ ਯਾਰ, ਗਰਾਊਂਡ ਫਿਰ ਭਰ ਗਈ ਹੈ। ਵੀਰ ਜੀ, ਆਹ ਇਧਰਲੇ ਪਾਸੇ ਜਿਹੜੇ ਵੀਰ ਨੇ, ਮਿਹਰਬਾਨੀ ਕਰਕੇ ਸਾਈਡ ਤੇ ਹੋ ਜਾਓ। ਕਲੀ ਵਾਲੇ ਵੀਰ ਨੂੰ ਬੇਨਤੀ ਹੈ ਵੀ ਉਹ ਇਧਰ ਕਲੀ ਪਾਵੇ। ਸਾਰੇ ਵੀਰ ਆਹ ਗਰਾਊਂਡ ਕਲੀਅਰ ਕਰੋ ਜੀ, ਮਿਹਰਬਾਨੀ ਕਰਕੇ। ਹਰਫ ਚੀਮਾ ਜੀ, ਬਹੁਤ ਬਹੁਤ ਧੰਨਵਾਦ। ਪੰਜਾਬੀ ਗਾਇਕੀ ਦੇ ਵਿੱਚ ਬਹੁਤ ਵੱਡਾ ਨਾਮ, ਪੰਜਾਬੀ ਮਾਂ ਬੋਲੀ ਦੇ ਇਹ ਵਣਜਾਰੇ ਨੇ, ਇਹ ਰਖੇਲ ਨੇ, ਇਹ ਗਵਾਲੇ ਨੇ, ਇਹ ਗਲੀ ਗਲੀ ਹੋਕਾ ਦਿੰਦੇ ਨੇ। ਪੜ੍ਹਨ ਲਿਖਣ ਤੇ ਬੋਲਣ ਦੇ ਵਿੱਚ ਕੀ ਹੈ ਹਰਜ ਪੰਜਾਬੀ ਦਾ? ਗਿੱਧਾ, ਭੰਗੜਾ, ਘੋਲ, ਕਬੱਡੀ, ਇੱਕ ਇੱਕ ਵਰਗ ਪੰਜਾਬੀ ਦਾ। ਆਹ ਕੁਰਬਾਨੀਆਂ ਦੇ ਇਤਿਹਾਸ ਵਿੱਚ ਵੀ ਨਾਮ ਰਹੂਗਾ ਦਰਜ ਪੰਜਾਬੀ ਦਾ। ਭਦੌੜ ਵਾਲਾ ਜੋ ਸਿਰਜਾ ਕਰਦਾ, ਲਾਹੁੰਦਾ ਕਰਜ਼ ਪੰਜਾਬੀ ਦਾ। ਲਓ ਸ਼ੀਲੂ ਕੋਸ਼ਿਸ਼ ਕਰਦਾ ਹੋਇਆ ਡੱਕ ਲੈਣ ਦੀ, ਬੱਲੇ ਬੱਲੇ ਹੋਈ ਪਈ ਪੁਆਇੰਟ ਸ਼ੰਕਰ ਸੰਧਵਾਂ ਵਾਲੇ ਦਾ।
ਇਹ ਕਹਿੰਦੇ ਰਾਜਤ ਭਰਾਵਾਂ ਨੇ ਨਹੀਂ ਬਣਾਇਆ, ਇਹ ਜਹਾਜ਼ ਆਪਣੇ ਆਪ ਬਣਿਆ ਹੋਇਆ। ਆਓ ਤਾਹੀ ਦੇ ਵੇਰ ਵੇਰ ਕੇ ਰੇਡਾਂ ਪਾਉਂਦਾ ਹੈ। ਮੋਹਨ ਵੀਰ ਬੱਲ ਦੇ ਕਹਿੰਦੇ ਬੁੱਲ੍ਹਾਂ ਦੇ ਉੱਪਰ ਹਾਸੇ ਨੇ, ਉਹਦੇ ਯਾਰਾਂ ਮਿੱਤਰਾਂ ਨੂੰ ਮੁਬਾਰਕਾਂ ਨੇ, ਵਧਾਈਆਂ ਨੇ। ਕੋਈ ਕਹਿੰਦੇ ਕੈਨੇਡਾ ਤੋਂ, ਕੋਈ ਅਮਰੀਕਾ ਤੋਂ। ਬਾਈ ਦਲੇਲ ਤੇ ਲੱਖਾ ਸੈਕਟਰੀ ਕਹਿੰਦੇ ਵੀ ਅਸੀਂ ਪਟਿਆਲੇ ਦੇ ਨੇੜਿਓਂ ਚੱਲ ਕੇ ਆਏ ਆਂ, ਜ਼ਿਲ੍ਹਾ ਸੰਗਰੂਰ, ਪਿੰਡ ਸ਼ਾਦੀ ਹਰੀ, ਸਾਡੇ ਜੱਗੀ ਹੋਣਿਆਂ ਦਾ। ਬਰੇਬਰ ਕਹਿੰਦੇ ਚੱਕੇ ਜਾਮ ਮੇਰੇ ਮਿੱਤਰੋ। ਨੰਬਰ ਕਹਿੰਦੇ ਇਸ ਵੇਲੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਅਗਲੀ ਰੇਡ ਅੰਬਾ ਆ ਗਿਆ।
ਸੱਤਵੀਂ ਕਬੱਡੀ ਪੈਣ ਜਾ ਰਹੀ ਹੈ, ਇੱਕ ਫਿਰ ਪਊਗੀ ਤੇ KTM motorcycle. Kabaddi ਪਾਉਣ ਦੇ ਲਈ ਮੈਦਾਨ ਦੇ ਵਿੱਚ ਸੁਰ ਸਿੰਘ ਵਾਲਾ ਅੰਬਾ ਵਧਦਾ ਹੋਇਆ ਖਿਡਾਰੀ, ਲਗਾਤਾਰ ਕਬੱਡੀਆਂ ਪਾ ਪਾ ਕੇ ਵਾਧਾ ਵਾਧਾ ਕਰਾਉਣ ਵਾਲੀ ਗੱਲ ਕਰਦਾ ਹੋਇਆ। ਔਰ ਦੂਸਰੇ ਪਾਸੇ ਸੁਰਖਪੁਰੀ ਹੈ। ਰਵੀ ਦਿਓੜੇ ਦੀਆਂ ਹੁਣ ਤੋਂ ਤਿੰਨ ਕਬੱਡੀਆਂ 60,000 ਦੀਆਂ ਹੋਣਗੀਆਂ। ਮੱਖਣ ਮੱਖੀ ਦੀਆਂ ਦੋ ਕਬੱਡੀਆਂ ਮੋਹਨਵੀਰ ਬੱਲ ਵੱਲੋਂ 21,000 ਦੀਆਂ ਹੋਣਗੀਆਂ। ਆਹ ਗੱਗੀ ਬੰਦ ਦਾ ਵੀ ਧੰਨਵਾਦ ਹੈ, ਕਮੈਂਟੇਟਰ ਸਾਡਾ ਸਾਥੀ, ਹੁਣ ਗਾਇਕ ਵੀ ਬਣਿਆ। ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ। ਲਓ ਦਿਓੜੇ ਵਾਲਾ ਨੰਬਰ ਜੋੜ ਦੇ ਵਿੱਚ ਕਾਮਯਾਬ।